ਤਾਂ ਸੰਗ ਲਾਤੀ ਫਿਰੇ ਕੋਈ ਹੋਰ ਦਵਾਈ ਲੈਣ ਦੀ ਕਹਿਣੇ ਰੋਡ ਜਾਮ ਕਰਕੇ ਬੈਜੇ ਨਹੀਂ ਮੈਂ ਤਾਂ ਜੀ ਉਸ ਇਨਸਾਨ ਨੂੰ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਤੇ ਉਹਨੂੰ ਚਾਵਲ ਇਨਸਾਨ ਮੰਨਦਾ ਜਿਹੜਾ ਇਹੋ ਜੀ ਜਿਹੜੀ ਗੱਲ ਆ ਇਹੋ ਜੀ ਸ਼ਬਦਾਬਲੀ ਆ ਜਿਹੜੀ ਉਹ ਕਿਸਾਨਾਂ ਬਾਰੇ ਬੋਲ ਰਹੀ ਮਹਾਰਾਜ ਜੀ ਨੇ ਟੱਕਰ ਮਾਰਨੀ ਆ ਉਹਨਾਂ ਚ ਆਪੋ ਬਲਕ ਨੂੰ ਕਿਉਂ ਤਾਂ ਕਰਦੇ ਹੋ ਜੀ ਤੁਸੀਂ ਨੂੰ ਬੇਨਤੀ ਆ ਕਿ ਦੇ ਇੰਨੇ ਇੱਕ ਛਿੱਤਰ ਮਾਰੋ ਆਪੋ ਆਪਣੇ ਥੈਲੇ ਲੈ ਕੇ ਉਹਦਾ ਆਂਡ ਗਵਾਂਡਾ ਚੋਦੇ ਘਰੇ ਜਾਵੇ ਕਿ ਜਿਹੜੀ ਪਿਛਲੇ ਸਾਲ ਤੇਨੇ ਕੋਠੇ ਤੇ ਕਣਕ ਬੀਜੀਦੀ ਨਾ ਆ ਸਾਨੂੰ ਭਾ ਪਹਿਲਾਂ 20 250 50 ਕਿਲੋ ਤੂੰ ਪਹਿਲਾਂ ਆਲੇ-ਦਾਲੇ ਪੰਜ ਚਾਰ ਘਰਾਂ ਦਾ ਢਿੱਡ ਭਰ ਦੇ ਬਾਕੀ ਪੰਜਾਬ ਦੀ ਗੱਲ ਤਾਂ ਬਾਅਦ ਚੋਂ ਕਰ ਲੜੋ ਸਾਡੇ ਵਾਸਤੇ ਵੀਰ ਮੇਰੇ ਸਾਡੇ ਵਾਸਤੇ ਹੀ ਨਾਲ ਲੜਿਓ ਮੈਂ ਤਾਂ ਕਹਿੰਦਾ ਏਅਰਪੋਰਟ ਤੋਂ ਆਇਆ ਤਾਂ ਮੈਂ ਬੈਨ ਚਾਹੁੰਦਾ ਕਿ ਕਿਸਾਨਾਂ ਨਾਲ ਭੇੜਨ ਦੀ ਕੋਸ਼ਿਸ਼ ਕਰਦਾ ਮੈਨੂੰ ਤਾਂ ਇਹ ਲੱਗਦਾ ਹੋ ਸਕਦਾ ਉਹ ਮੈਂਟਲੀ ਅਫਸੈਟ ਹੋਵੇ ਮੈਨੂੰ ਇਹ ਲੱਗਦਾ ਵੀ ਦੋ ਗੱਲਾਂ ਹੋ ਸਕਦੀਆਂ ਨੇ ਜਾਂ ਉਹ ਭਾਜਪਾ ਨਾਲ ਸੰਬੰਧਤ ਆ ਜਾਂ ਉਹ ਮੈਂਟਲੀ ਅਫਸੈਟ ਆ ਤੁਸੀਂ ਲੋਕਾਂ ਦਾ ਅਗਰ ਤਾਂ ਇਹ ਬਲੜਾ ਦਿੱਥਾ ਲਾਉਣਾ ਲੋਕਾਂ ਨੂੰ ਕਿਉਂ ਤੱਕ ਕਰਦੇ ਹੋ ਉਹ ਵੀਰ ਮੇਰੇ ਤੁਹਾਨੂੰ ਸਰਕਾਰ ਤੋਂ ਤੁਹਾਨੂੰ ਐਮਰਜੈਂਸੀ ਦੀ ਸਰਕਾਰ ਤਾਂ ਐਮਰਜੈਂਸੀ ਦਾ ਦਵਾਈ ਲੈਣਾ ਥੋੜਾ ਜਾ ਰੋਕ ਕੇ ਬੰਦੇ ਨੇ ਜੀ ਹੁਣ ਉਹਨਾਂ ਨੂੰ ਜਦੋਂ ਪਤਾ ਹੀ ਨਹੀਂ ਤਾਂ ਬੀਜੇਪੀ ਦੀਆਂ ਚਾਲਾਂ ਨੇ ਜੀ ਉਹਨਾਂ ਦੇ ਬੰਦੇ ਨੇ ਉਹ ਵਿੱਚ ਛੱਡ ਦਿੰਦੇ ਨੇ ਕਿਸਾਨਾਂ ਦੇ ਬਸ ਉਹ ਇਹਨਾਂ ਨੂੰ ਬਸ ਪਾੜਨ ਦਾ ਕੰਮ ਕਰ ਰਹੇ ਨੇ ਕੋਈ ਖੜਾ ਹੀ ਨਹੀਂ ਵੀਰ ਆ ਮੇਰੇ ਸਾਡੇ ਲੋਕਦੇ ਨੇ ਯਾਰ ਬਹੁਤ ਸਾਡੇ ਦੇ ਕਾਨੂੰ ਸਾਡੇ ਥੋੜੇ ਦੇ ਰੋਕ ਕੇ ਤੁਸੀਂ ਇੱਥੇ ਰੋਕ ਕੇ ਬੈਠੋ ਇਹ ਹਰ ਇੱਕ ਪਰਿਵਾਰ ਨੂੰ ਰੁਜ਼ਗਾਰ ਮਿਲਿਆ ਹੋਇਆ ਕਿਸੇ ਦੀ ਕਰਿਆਨੇ ਦੀ ਦੁਕਾਨ ਹੈ ਤੇ ਕਿਸੇ ਦੀ ਕੱਪੜੇ ਦੀ ਦੁ ਤੇ ਕਿਸੇ ਦੀ ਬੂਟਾਂ ਦੀ ਦੁਕਾਨ ਹੈ ਸਾਰੇ ਅਲੱਗ-ਅਲੱਗ ਆਪਣਾ ਦੁਕਾਨਾ ਚਲਾ ਰਹੇ ਨੇ ਤੇ ਕਿਸਾਨ ਵੰਡ ਕੇ ਹਰ ਇੱਕ ਦੁਕਾਨ ਤੋਂ ਸਮਾਨ ਲੈ ਰਹੇ ਨੇ ਉਹਦਾ ਵੀ ਜਿਹੜਾ ਘਰ ਚੱਲ ਰਿਹਾ ਤੇ ਕਿਸਾਨ ਦੀ ਵੀ ਜਿਹੜੀ ਖੇਤੀਬਾੜੀ ਨਾਲ ਆਮਦਨ ਆ ਰਹੀ ਹੈ ਤੇ ਸਾਰਾ ਬਾਜ਼ਾਰ ਚੱਲ ਰਿਹਾ ਹੈ ਕਿਸਾਨ ਭਰਾਵਾਂ ਦਾ ਸਮਰਥਨ ਜਿੱਥੇ ਪੂਰਾ ਪੰਜਾਬ ਕਰ ਰਿਹਾ ਪੰਜਾਬ ਦੀਆਂ ਦੁਕਾਨਾਂ ਬੰਦ ਨੇ ਪੰਜਾਬ ਦੇ ਕਿਸਾਨ ਨੇ ਸ਼ਹਿਰ ਵਾਸੀ ਨੇ ਤਾਂ ਉਹ ਧਰਨੇ ਤੇ ਬੈਠੇ ਨੇ ਪਰ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਨੇ ਜਿਹੜੀਆਂ ਵਾਇਰਲ ਵੀ ਹੋ ਰਹੀਆਂ ਨੇ ਇੱਕ ਸਮਰਾਲਾ ਦੇ ਨੇੜੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਇੱਕ ਅਸੀਂ ਕਹਿ ਸਕਦਾ ਇੱਕ ਸ਼ਹਿਰ ਵਾਸੀ ਜਿਹੜਾ ਕਿਸਾਨਾਂ ਨੂੰ ਕਹਿ ਰਿਹਾ ਕਿ ਯਾਰ ਤੁਹਾਡੀ ਫਸਲ ਦੀ ਜਰੂਰਤ ਨਹੀਂ ਤੁਸੀਂ ਸਾਡੇ ਲਈ ਨਾ ਲੜੋ ਤਾਂ ਉੱਥੇ ਕਿਸਾਨਾਂ ਦੇ ਵਿੱਚ ਵੀ ਰੋਸ ਨਜ਼ਰ ਆ ਰਿਹਾ ਕਿਵੇਂ ਦੇਖਦੇ ਹੋ ਪਾਜੀ ਅਪਾ ਕਿਸੇ ਚੀਜ਼ ਬਾਰੇ ਨਹੀਂ ਜਾਣਦੇ ਉਹਦਾ ਕੀ ਮਹੱਤਵ ਹੈ ਤਾਂ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੁਸੀਂ ਵੀ ਦੇਖੀ ਹੈ ਮੈਨੂੰ ਲੋੜ ਨਹੀਂ ਸਾਡੇ ਪਿੱਛੇ ਨਾ ਲੜੋ ਕਿ ਸਹੀ ਹੈ ਮੈਂ ਤਾਂ ਜੀ ਉਸ ਇਨਸਾਨ ਨੂੰ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਤੇ ਉਹਨੂੰ ਚਾਵਲ ਇਨਸਾਨ ਮੰਨਦਾ ਜਿਹੜਾ ਇਹੋ ਜੀ ਜਿਹੜੀ ਗੱਲ ਆ ਇਹੋ ਜੀ ਸ਼ਬਦਾਬਲੀ ਆ ਜਿਹੜੀ ਉਹ ਕਿਸਾਨਾਂ ਬਾਰੇ ਬੋਲ ਰਿਹਾ ਉਸ ਨੂੰ ਇਹ ਨਹੀਂ ਪਤਾ ਉਹ ਜਾਂ ਤਾਂ ਭਾਜਪਾ ਦਾ ਟਾਊਟ ਆ ਜਾਂ ਉਹ ਕਿਸਾਨ ਨਾਲ ਪੰਜਾਬ ਨਾਲ ਸੰਬੰਧਤ ਨਹੀਂ ਉਹਦੇ ਸਿਰ ਉੱਪਰ ਜਿਹੜੀ ਪਾਗਾ ਉਹ ਫਰਜੀ ਆ ਪੰਜਾਬ 'ਚ ਰਹਿ ਕੇ ਪੰਜਾਬ ਦਾ ਵਾਸੀ ਚਾਹੇ ਉਹ ਹਿੰਦੂ ਆ ਚਾਹੇ ਉਹ ਜੱਟ ਆ ਚਾਹੇ ਉਹ ਸਿੱਖ ਆ ਚਾਹੇ ਉਹ ਇਸਾਈਅਤ ਆ ਚਾਹੇ ਉਹ ਮੁਸਲਮਾਨ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਕਿਸ ਚੀਜ਼ ਲਈ ਲੜ ਰਹੇ ਨੇ ਉਹ ਜਿਹੜੀ ਵੀਡੀਓ ਐ ਸਮਰਾਲੇ ਦੀ ਆ ਦਿੱਲੀ ਅੰਬਰਸਰ ਰੋਡ ਦੇ ਉੱਪਰ ਅੱਜ ਕਿਸਾਨਾਂ ਨੇ ਬੰਦ ਦੀ ਕੌਲ ਦਿੱਤੀ ਹੋਈ ਆ ਜਿੰਨੀਆਂ ਦਿੱਲੀ ਨੂੰ ਸੜਕਾਂ ਜਾਂਦੀਆਂ ਨੇ ਉਹਨਾਂ ਦੇ ਬੰਦ ਦੀ ਕੌਲ ਆ ਪੰਜਾਬ ਬੰਦ ਦੀ ਕੌਲ ਆ ਉਹਨੂੰ پڑੂਏ ਨੂੰ ਪੁੱਛੋ ਕਿ ਇਹ ਕਿਸਾਨ ਨੇ ਜਿਹੜੇ ਦਿੱਲੀ ਜਾਣ ਦੀ ਮੰਗ ਕਰ ਰਹੇ ਨੇ ਦਿੱਲੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਉਹਦਾ ਚਿਹਤਾ ਮੋਦੀ ਆ ਜਿਹੜਾ ਪਿਛਲੇ 2 ਸਾਲਾਂ ਤੋਂ ਕਿਸਾਨਾਂ ਨੂੰ ਦਿੱਲੀ ਆਉਣ ਦੀ ਇਜਾਜ਼ਤ ਨਹੀਂ ਦੇ ਰਿਹਾ ਪਹਿਲਾਂ ਟਰਾਲੀਆਂ ਬੰਦ ਕਰਤੀਆਂ ਫੇਰ ਪੈਦਲ ਜਥੇ ਗਏ ਉਹ ਵੀ ਬੰਦ ਕਰਤੇ ਜੇ ਉਹ ਦਿੱਲੀ ਅੰਮ੍ਰਿਤਸਰ ਰੋਡ ਰੋਕ ਕੇ ਸਨੇਹਾ ਨੀ ਸੈਂਟਰ ਨੂੰ ਦੇਣਗੇ ਤਾਂ ਹੋਰ ਕੀ ਦੇਣਗੇ ਉਸ ਇਨਸਾਨ ਦੀ ਅਕਲ ਆ ਜਿਹੜੀ ਉਹ ਖਤਮ ਹੋ ਗਈ ਉਹਨੂੰ ਪਹਿਲਾਂ ਇਹ ਉਹਦੇ ਆਂਡ ਗਵਾਂਡ ਨੂੰ ਬੇਨਤੀ ਆ ਕਿਦੇ ਇੰਨੇ ਇੱਕ ਛਿੱਤਰ ਮਾਰੋ ਆਪੋ ਆਪਣੇ ਥੈਲੇ ਲੈ ਕੇ ਉਹਦਾ ਆਂਡ ਗਵਾਂਡ ਅਜੋ ਤੇ ਘਰੇ ਜਾਵੇ ਕਿ ਜਿਹੜੀ ਪਿਛਲੇ ਸਾਲ ਤੇਨੇ ਕੋਠੇ ਤੇ ਕਣਕ ਵੀਜੀਦੀ ਨਾ ਆ ਸਾਨੂੰ ਭਾ ਪਹਿਲਾਂ 20 250 50 ਕਿਲੋ ਤੂੰ ਪਹਿਲਾਂ ਆਲੇ ਦਾਲੇ ਪੰਜ ਚਾਰ ਘਰਾਂ ਦਾ ਢਿੱਡ ਭਰ ਦੇ ਬਾਕੀ ਪੰਜਾਬ ਦੀ ਗੱਲ ਤਾਂ ਬਾਅਦ ਚੋਂ ਕਰਦੇ ਆ ਕਿਸਾਨ ਸਭ ਲਈ ਲੜ ਰਹੇ ਨੇ ਭਾਜੀ ਤਾਂ ਪਰੋ ਕਹਿੰਦਾ ਵੀ ਸਾਡੇ ਪਿੱਛੇ ਨਾਲ ਲੜੋ ਅਜਿਹੇ ਆ ਕੰਮ ਕੋਈ ਜ਼ਰੂਰੀ ਹੋ ਸਕਦਾ ਕਹਿੰਦਾ ਮੈਂ ਦਵਾਈ ਲੈਣ ਜਾਣਾ ਤਾਂ ਸਾਡੇ ਪਿੱਛੇ ਨਾਲ ਨਹੀਂ ਚਲੋ ਦਵਾਈ ਲੈਣ ਜਾਣਾ ਦਵਾਈ ਵਾਲਿਆਂ ਨੂੰ ਜਿਹੜੇ ਕਿਸਾਨ ਨੇ ਨਹੀਂ ਰੋਕਦੇ ਕਿਉਂਕਿ ਜਿਹੜੀਆਂ ਜ਼ਰੂਰੀ ਸਬਾਵਾਂ ਨੇ ਕੋਈ ਮੈਡੀਕਲ ਆ ਕੋਈ ਐਂਬੂਲੈਂਸ ਆਉਂਦੀ ਆ ਕੋਈ ਵਿਆਹ ਸ਼ਾਦੀ ਵਾਲਾ ਕੋਈ ਪੇਪਰ ਵਾਲਾ ਉਹਨੂੰ ਨਹੀਂ ਰੋਕਦੇ ਉਹ ਸਿਰਫ ਜਾਣ ਬੁੱਝ ਨਾਲ ਪੜਨ ਦੀ ਕੋਸ਼ਿਸ਼ ਕਰਦਾ ਮੈਨੂੰ ਤਾਂ ਇਹ ਲੱਗਦਾ ਹੋ ਸਕਦਾ ਉਹ ਮੈਂਟਲੀ ਅਪਸੈਟ ਹੋਵੇ ਇਹ ਕੋਈ ਜ਼ਰੂਰੀ ਨਹੀਂ ਵੀ ਉਹ ਜਾਣਬੁੱਝ ਕੇ ਬੋਲਦਾ ਹੋ ਸਕਦਾ ਉਹ ਮੈਂਟਲੀ ਅਪਸੈਟ ਹੋਵੇ ਕਿਉਂਕਿ ਉਹਦੇ ਪਰਿਵਾਰ ਨੂੰ ਪੁੱਛ ਕੇ ਪਤਾ ਲੱਗੂਗਾ ਵੀ ਉਹਦਾ ਦਿਮਾਗ ਕਿਹੋ ਜਿਹਾ ਜਿਹੜੀ ਇਹ ਕਿਸਾਨਾਂ ਦੀ ਲੜਾਈ ਹੈ ਭਰਾਵੋ ਇਹ ਤਾਂ ਲੋਕਾਂ ਨੂੰ ਪੂਰੇ ਵਰਲਡ 'ਚ ਪਤਾ ਹੈ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇ ਵਾਲ ਨੇ ਜਿਹੜੇ ਮਰਨ ਵਰਤ ਦੇ ਬੈਠੇ ਨੇ ਜੇ ਆਪਾਂ ਰੂਟੀਨ 'ਚ ਜਾਣਿਆ ਅਚਨ ਚੇਤੇ ਕਿਤੇ ਸੜਕ ਬੰਦ ਕਰੀ ਹੋਵੇ ਤਾਂ ਵੀ ਉਥੇ ਜਿਹੜੇ ਅਕਲਮੰਦ ਲੋਕ ਨੇ ਉਹ ਰੁਕਦੇ ਨੇ ਪੁੱਛਦੇ ਨੇ ਭਰਾਵੋ ਤੁਹਾਡਾ ਕੀ ਇਸੂਆ ਜੇ ਕਿਸੇ ਨਾਲ ਕੋਈ ਸੱਚੀ ਧੱਕਾ ਹੁੰਦਾ ਤਾਂ ਉਥੇ ਜਿਹੜੇ ਜਾਣਕਾਰ ਲੋਕ ਨੇ ਗਿਆਨਬਾਨ ਲੋਕ ਨੇ ਬੁੱਧੀਮਾਨ ਲੋਕ ਨੇ ਉਹ ਰੁਕ ਕੇ ਧਰਨੇ ਵਾਲੇ ਦੀ ਮਦਦ ਕਰਦੇ ਨੇ ਵੀ ਜੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ ਤਾਂ ਲੋਕ ਸੜਕਾਂ ਤੇ ਬੈਠਦੇ ਨੇ ਕਿਹਦਾ ਜੀ ਕਰਦਾ ਕੰਮ ਸੜਕ ਤੇ ਸੱਡ ਕੇ ਸੜਕਾਂ ਦੇ ਬੈਠਣ ਨੂੰ ਉਸ ਬੰਦੇ ਨੂੰ ਬਹੁਤ ਵੱਡੀ ਉਹਦੀ ਗਲਤੀ ਆ ਉਹਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਸੀ ਜੇ ਉਹ ਪੰਜਾਬ ਦਾ ਵਾਸੀ ਆ ਜੇ ਉਹ ਦੇਸ਼ ਦਾ ਵਾਸੀ ਆ ਜੇ ਉਹ ਹੋਰ ਕਿਸੇ ਧਰਤੀ ਤੋਂ ਆਇਆ ਤਾਂ ਉਹਨੂੰ ਇਹ ਮਤਲਬ ਉਹ ਇਹੋ ਜਿਹੀ ਹਰਕਤ ਆ ਉਹ ਕਰ ਸਕਦਾ ਕਿਉਂਕਿ ਮੈਨੂੰ ਇਹ ਲੱਗਦਾ ਵੀ ਦੋ ਗੱਲਾਂ ਹੋ ਸਕਦੀਆਂ ਨੇ ਜਾਂ ਉਹ ਭਾਜਪਾ ਨਾਲ ਸੰਬੰਧਤ ਆ ਜਾਂ ਉਹ ਮੈਂਟਲੀ ਅਫਸੈਟ ਆ ਉਹਦਾ ਕੀ ਪਤਾ ਹੁਣ ਉਹਦਾ ਮਤਲਬ ਜਿਹੜੇ ਉਹਦੇ ਨੇੜੇ ਵਾਲੇ ਨੇ ਉਹ ਦੱਸ ਸਕਦੇ ਨੇ ਵੀ ਉਹਨੂੰ ਕੀ ਬਿਮਾਰੀ ਆ ਲੱਗਦਾ ਤੁਹਾਨੂੰ ਪੂਰਾ ਪੰਜਾਬ ਬੰਦ ਆ ਸਾਰੀਆਂ ਦੁਕਾਨਾਂ ਬੰਦ ਨੇ ਲੋਕ ਬਾਣੀਏ ਵਪਾਰੀ ਸਾਰੇ ਉਰੇ ਧਰਨਿਆਂ ਤੇ ਬੈਠੇ ਨੇ ਉਹਨਾਂ ਨੂੰ ਜ਼ਰੂਰੀ ਕੰਮ ਹੋ ਸਕਦਾ ਨਹੀਂ ਜੀ ਉਹਦਾ ਆਪਣੇ ਹੁਣ ਮਤਲਬ ਖਸਾਨਾ ਦੇ ਨਾਲ ਸਮਰਥਨ ਆ ਜੀ ਸਾਰੇ ਬਾਜ਼ਾਰ ਦਾ ਸਾਰੇ ਆੜਤੀਆਂ ਦਾ ਭਰਾਮਾ ਦਾ ਸਾਰੇ ਬਾਜ਼ਾਰ ਦਾ ਸਾਰੇ ਪੂਰੇ ਸਮਰਥਨ ਦੇ ਰਹੇ ਨੇ ਜੀ ਸਾਡਾ ਨੂੰ ਹਾਂਜੀ ਫਿਰ ਉਹਨਾਂ ਨੂੰ ਕੀ ਲੱਗਦਾ ਵੀ ਇਦਾਂ ਮਾਹੌਲ ਇਸ਼ੂ ਕ੍ਰੀਏਟ ਕਰ ਰਹੇ ਨੇ ਹਾਂਜੀ ਉਹ ਕੀ ਕਿਉਂ ਇਸ਼ੂ ਇਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਨੇ ਉਹ ਤਾਂ ਮੂਰਖ ਬੰਦੇ ਨੇ ਜੀ ਹੁਣ ਉਹਨਾਂ ਨੂੰ ਜਦੋਂ ਪਤਾ ਹੀ ਨਹੀਂ ਤਾਂ ਬੀਜੇਪੀ ਦੀਆਂ ਚਾਲਾਂ ਨੇ ਜੀ ਉਹਨਾਂ ਦੇ ਬੰਦੇ ਨੇ ਉਹ ਵਿੱਚ ਛੱਡ ਦਿੰਦੇ ਨੇ ਕਿਸਾਨਾਂ ਦੇ ਬਸ ਉਹ ਇਹਨਾਂ ਨੂੰ ਬਸ ਪਾੜਨ ਦਾ ਕੰਮ ਕਰਦੇ ਨੇ ਇਹ ਅਪੀਲ ਕੀ ਕਰਨਾ ਤੁਸੀਂ ਦੇਖੋ ਕਿੰਨਾ ਤਿਆਰ ਹੋ ਕੇ ਉਹਦੇ ਬੰਦੇ ਨੇ ਕਿੰਨੀ ਮੁਲਾਜ਼ਮ ਟਾਈਪ ਉਹ ਲੱਗ ਰਿਹਾ ਪਾਗ ਸਜਾਈ ਹੋਈ ਆ ਤੇ ਉਹਦਾ ਕਿਦੋਂ ਵੀ ਉਹਦਾ ਲੈ ਜਾ ਜਿਹੜਾ ਉਹ ਦੱਸ ਨਹੀਂ ਰਿਹਾ ਵੀ ਉਹ ਕੋਈ ਦਵਾਈ ਲੈਣ ਲਈ ਚੱਲਿਆ ਉਹ ਸਿਰਫ ਜਾਣ ਬੁੱਝ ਕੇ ਕਿ ਲੋਕਾਂ ਦੇ ਵਿੱਚ ਇੱਕ ਪਾੜ ਪਾਇਆ ਜਾ ਸਕੇ ਕਿਉਂਕਿ ਜਿਹੜਾ ਦਿੱਲੀ ਦਾ মিডিਆ ਉਹ ਥੋੜਾ ਜਿਹਾ ਇਸ ਗੱਲਾਂ ਨੂੰ ਵੱਧ ਤਵਜੋ ਦਿੰਦਾ ਕਿ ਇਸ ਨੂੰ ਵਾਇਰਲ ਕਰਕੇ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਦੇ ਵਿੱਚ ਜਿਹੜਾ 파ੜਾ ਉਹ ਵਧਾਇਆ ਜਾ ਸਕੇ ਇਹ ਸਿਰਫ ਏਜੰਸੀਆਂ ਦੀਆਂ ਬੀਜੇਪੀ ਦੀਆਂ ਚਾਲਾਂ ਨੇ ਹੋਰ ਕੁਝ ਨਹੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀ ਲੜਾਈ ਆ ਇਹ ਤੁਹਾਡੀ ਲੜਾਈ ਆ ਪੰਜਾਬ ਦੇ ਆੜਤੀਆਂ ਦੀ ਲੜਾਈ ਆ ਕਿਉਂਕਿ ਸੈਂਟਰ ਸਰਕਾਰ ਨੇ ਦੁਬਾਰਾ ਫੇਰ ਸਿੱਧੀ ਫਸਲ ਖਰੀਦਣ ਵਾਸਤੇ ਇੱਕ ਵਪਾਰੀ ਨੂੰ ਅਥਾਰਟੀ ਦੇ ਦਿੱਤੀ ਕੋ ਕਿੱਥੋਂ ਬੈਠ ਕੇ ਖਰੀਦ ਸਕਦਾ ਮਨੀਮ ਭਾਈ ਚਾਰੇ ਦੀ ਲੜਾਈ ਆ ਲੇਬਰ ਵਾਲਿਆਂ ਦੀ ਲੜਾਈ ਆ ਕਿਸਾਨ ਦੀ ਲੜਾਈ ਆ ਮਜ਼ਦੂਰ ਦੀ ਲੜਾਈ ਆ ਸੋ ਸਾਰੀ ਅੱਜ ਤੁਸੀਂ ਦੇਖ ਲਓ ਆ ਸ਼ਹਿਰ ਦੇ ਪਿੱਛੇ ਤੁਸੀਂ ਦੁਕਾਨਾਂ ਦੇਖੋ ਹਰ ਇੱਕ ਨੇ ਸਾਥ ਦਿੱਤਾ ਬਿਨਾ ਬੰਦ ਕਰਾਏ ਕਿਸੇ ਕਿਸਾਨ ਨੇ ਇਹਨਾਂ ਨੂੰ ਜਾ ਜਾ ਕੇ ਨਹੀਂ ਕਿਹਾ ਵੀ ਤੁਸੀਂ ਬੰਦ ਕਰ ਦਿਓ ਸਵੇਰੇ 8 ਵਜੇ ਤੀ ਇਹ ਦੁਕਾਨਾਂ ਨੇ ਜਿਹੜੀਆਂ ਕਿਸੇ ਨੇ ਵੀ ਆਪਣਾ ਸ਼ਟਰ ਨਹੀਂ ਖੋਲਿਆ ਇਸ ਬੰਦ ਨੂੰ ਪੂਰਾ ਸਮਰਥਨ ਦਿੱਤਾ ਤੇ ਅਸੀਂ ਅਪੀਲ ਵੀ ਕਰਦੇ ਆ ਜਿੱਥੇ ਪੰਜਾਬ ਭਰ ਦੇ ਵਿੱਚ ਅੱਜ ਦੁਕਾਨਾਂ ਵੀ ਬੰਦ ਨੇ ਸਾਰਾ ਕੁਝ ਬੰਦ ਹੈ ਤਾਂ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਵੀ ਜਿਹੜਾ ਰੋਸ ਨਜ਼ਰ ਆਉਂਦਾ ਤਾਂ ਜਿਸ ਤਰ੍ਹਾਂ ਸ਼ਖਸ਼ ਵੀ ਕਹਿ ਰਿਹਾ ਕਿ ਸਾਡੇ ਪਿੱਛੇ ਧਰਨੇ ਨਾਲ ਲਾਓ ਤਾਂ ਜੇ ਕਣਕ ਮੈਂ ਤੁਹਾਡੇ ਤੋਂ ਨਹੀਂ ਲਊਗਾ ਤਾਂ ਕੋਟੇ ਦੇ ਬੀਜ ਲਾਂਗੇ ਤਾਂ ਉਸ ਦੀ ਵੀ ਸ਼ਰਮਨਾਕ ਜਿਹੜੀ ਨੀਂਦਾਂ ਕੀਤੀ ਜਾ ਰਹੀ ਹੈ